ਵਾਹਿਗੁਰੂ ਵਾਹਿਗੁਰੂ। ਸਾਹਿਬ ਜੀ। ਅੰਮ੍ਰਿਤ ਕੀ ਸਾਰ ਸੋਈ ਜਾਣੈ, ਸੋ ਅੰਮ੍ਰਿਤ ਕਾ ਵਾਪਾਰੀ ਜੀਉ। ਪੀਵੋ ਪਵਲ ਕੰਡੇ ਤਾਰ, ਹੋਇ ਜਨਮ ਸੁਹੇਲਾ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਧੰਨ ਧੰਨ ਸਤਿਗੁਰੂ, ਜੁਗ ਜੁਗ ਅਟਲ। ਹਾਜ਼ਰਾ ਹਜ਼ੂਰ ਜ਼ਾਹਰਾ ਜਹੂਰ, ਸਰਬ ਕਲਾ ਭਰਪੂਰ, ਦਸਾਂ ਪਾਤਸ਼ਾਹਾਂ ਦੀ ਜਾਗਦੀ ਜੋਤ, ਗਿਆਨ ਸਰੂਪ ਪ੍ਰਤੱਖ ਸਤਿਗੁਰੂ ਸਾਹਿਬੇ ਕਮਾਲ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਹੋਈ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਰੂਪ ਖਾਲਸਾ, ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਸਭਨਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਇਸ ਵਕਤ ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵੀਚਾਰ ਆਪਾਂ ਨੇ ਸਭ ਨੇ ਰਲ ਮਿਲ ਕੇ ਸਰਵਣ ਕਰਨੀ ਹੈ। ਪਾਵਨ ਪਵਿੱਤਰ ਇਤਿਹਾਸ ਦੀ ਕਥਾ ਵੀਚਾਰ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ ਦੀ ਪਾ ਲਗੇ ਸਾਂਝ ਔਰ ਰਸਨਾ ਨੂੰ ਕਰ ਲਗੇ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਗੱਜ ਵੱਜ ਕੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਗੁਰੂ ਪਿਆਰਿਓ ਧੰਨਤਾ ਦੇ ਯੋਗ ਹੋ, ਜਿਹੜੇ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਪਹੁੰਚ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲੀਆਂ ਕਰ ਰਹੇ ਹੋ। ਸਫਲ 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 ਭਾਈ ਯਾਤਰਾ। ਯਾਤਰਾ ਜਿਹੜੀ ਸਾਡੀ ਸਫਲੀ ਉਦੋਂ ਹੁੰਦੀ ਹੈ ਜਦੋਂ ਅਸੀਂ ਇਸ ਮਨੁੱਖਾ ਜਨਮ ਦੇ ਵਿੱਚ ਰਹਿੰਦੇ ਹੋਏ ਗੁਰੂ ਦੀ ਹਜ਼ੂਰੀ ਦੀ ਅਸੀਂ ਹਾਜ਼ਰੀ ਭਰਦੇ ਹਾਂ, ਜਦੋਂ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕਰਕੇ ਲਾਹਾ ਪ੍ਰਾਪਤ ਕਰਦੇ ਹਾਂ। ਆਪਣੇ ਜਿਹੜੇ ਭਾਗ ਆਗੇ ਉਹਨਾਂ ਭਾਗਾਂ ਨੂੰ ਚੰਗੇ ਬਣਾਉਣੇ ਆ, ਉਹਨਾਂ ਭਾਗਾਂ ਨੂੰ ਵੱਡ ਭਾਗੀ ਸਤ ਸੰਗਤ ਪਾਵੈ, ਤੇ ਵੱਡੇ ਭਾਗ ਆਪਣੇ ਬਣਾਉਣੇ ਆਗੇ ਗੁਰੂ ਦੀ ਸੰਗਤ ਦੇ ਵਿੱਚ ਬੈਠ ਕੇ। ਸੋ ਸਤਿਗੁਰੂ ਜੀ ਦੀ ਕਿਰਪਾ ਆਪ ਸਿੱਖ ਸੰਗਤਾਂ ਤੇ, ਆਪ ਸਤਿਕਾਰਯੋਗ ਹੋ ਜਿਹੜੀਆਂ ਸਿੱਖ ਸੰਗਤਾਂ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋ। ਆਓ ਜੁੜ ਗਏ ਪਾਵਨ ਪਵਿੱਤਰ ਇਤਿਹਾਸ ਦੇ ਨਾਲ। ਸੋ ਮਨ ਬਿਰਤੀਆਂ ਨੂੰ ਕਰੀਏ ਇਕਾਗਰ।
ਸੋ ਪਹੁੰਚ ਗਏ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਦਸ਼ਮੇਸ਼ ਪਿਤਾ ਜੀ, ਬੜੇ ਲੰਬੇ ਸਮੇਂ ਤੋਂ ਸ੍ਰੀ ਦਮਦਮਾ ਸਾਹਿਬ ਵਿਖੇ ਹੀ ਟਿਕੇ ਹੋਏ ਹੈ, ਬਿਰਾਜਮਾਨ ਹੈ। ਇੱਥੇ ਲੱਖਾਂ ਦੀ ਤਦਾਦ ਦੇ ਨਾਲ ਸਤਿਗੁਰਾਂ ਨੇ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਅੰਮ੍ਰਿਤ ਛਕਾਇਆ। ਕੋਈ ਗਿਣਤੀ ਨਹੀਂ, ਗਿਣਤੀ ਤੋਂ ਬਾਹਰ ਹੈ। ਅਣਗਿਣਤ ਸਿੱਖ ਸੰਗਤਾਂ ਨੇ ਅੰਮ੍ਰਿਤ ਦੀ ਪੌਲ ਛਕੀ ਹੈ। ਤਾਂ ਸਤਿਗੁਰਾਂ ਨੇ ਦੇਖੋ ਇਸ ਨੂੰ ਦਮਦਮਾ ਸਾਹਿਬ ਦੀ ਸਾਬੋ ਕੀ ਤਲਵੰਡੀ ਦੀ ਧਰਤੀ ਨੂੰ ਕਿੱਡਾ ਵੱਡਾ ਸਤਿਗੁਰਾਂ ਨੇ ਨਾਮ ਦੇ ਦਿੱਤਾ, ਗੁਰੂ ਕੀ ਕਾਂਸੀ। ਪੰਡਤ ਲੋਕ ਕਾਂਸੀ ਦੇ ਵਿੱਚ ਜਾ ਕੇ ਪੜ੍ਹਾਈ ਕਰਦੇ ਆ। ਭਗਤ ਕਬੀਰ ਸਾਹਿਬ ਜੀ ਨੂੰ ਵੀ ਇਹ ਗੱਲ ਆਖੀ, ਕਹਿੰਦੇ ਵੀ ਜਿਹੜਾ ਕਾਂਸੀ ਦੇ ਵਿੱਚ ਜਾ ਕੇ ਰਹਿੰਦਾ ਹੈ, ਕਾਂਸੀ ਦੇ ਵਿੱਚ ਜਾ ਕੇ ਰਹਿੰਦਾ ਗਾ ਤੇ ਉਹਦੀ ਉੱਥੇ ਮੌਤ ਹੁੰਦੀ ਹੈ ਤਾਂ ਉਹ ਸਵਰਗਾਂ ਨੂੰ ਜਾਂਦਾ ਹੈ। ਤੇ ਜਿਹੜਾ ਮਗਹਰ ਦੀ ਧਰਤੀ ਤੇ ਰਹਿੰਦਾ ਹੈ, ਮਗਹਰ ਦੀ ਧਰਤੀ ਨੂੰ ਕਹਿੰਦੇ ਜੀ ਸ਼ਿਵ ਜੀ ਦਾ ਸਰਾਪ ਹੋਇਆ ਹੈ। ਤੇ ਭਗਤ ਕਬੀਰ ਜੀ ਨੂੰ ਆਖਿਆ, ਕਹਿੰਦੇ ਵੀ ਮਗਹਰ ਦੀ ਧਰਤੀ ਹੈ ਜਿਹੜੀ ਉਹ ਚੰਗੀ ਨਹੀਂ ਹੈ, ਜਿਹਦੀ ਮੌਤ ਉਸ ਮਗਹਰ ਦੀ ਧਰਤੀ ਦੇ ਉੱਪਰ ਹੋ ਜਾਂਦੀ ਹੈ ਤਾਂ ਉਹ ਨਰਕਾਂ ਦੇ ਵਿੱਚ ਜਾਂਦਾ ਹੈ। ਤੇ ਜਿਹੜਾ ਕਾਂਸੀ ਦੇ ਵਿੱਚ ਮਰਦਾ ਗਾ ਤੇ ਉਹ ਸਵਰਗਾਂ ਨੂੰ ਜਾਂਦਾ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਧਰਤੀ ਦਾ ਇਹਦੇ ਨਾਲ ਕੀ ਮੇਲ ਹੈ ਬਈ? ਗੱਲ ਤੇ ਇੱਥੇ ਕਰਮਾਂ ਦੀ ਹੈ, ਗੱਲ ਤੇ ਇੱਥੇ ਆਪਣੇ ਚੰਗੇ ਕਰਮ ਕਮਾਉਣੇ, ਚੰਗਾ ਬੀਜ ਬੀਜਣਾ, ਭਲਾ ਕਰਮ ਬੀਜਾਂਗੇ ਜ਼ਿੰਦਗੀ ਦੇ ਵਿੱਚ, ਰੱਬ ਦੀ ਬੰਦਗੀ ਕਰਾਂਗੇ, ਸੇਵਾ ਸਿਮਰਨ ਕਰਾਂਗੇ, ਚੰਗੇ ਕਰਮ ਕਰਾਂਗੇ ਭਲੇ ਦੇ, ਤਾਂ ਉਹ ਸਾਡੇ ਨਾਲ ਖੜਦੇ, ਉਹਨਾਂ ਦੇ ਨਾਲ ਹੀ ਸਾਡਾ ਭਲਾ ਹੋਣਾ ਗਾ, ਦਰਗਾਹ ਦੇ ਵਿੱਚ ਜਗ੍ਹਾ ਮਿਲਣੀ ਹੈ।
ਤੇ ਮਾੜੇ ਕਰਮ ਕਰਾਂਗੇ ਤਾਂ ਨਰਕਾਂ ਦੇ ਵਿੱਚ ਵਾਸਾ ਹੁੰਦਾ ਹੈ। ਤੇ ਕਬੀਰ ਸਾਹਿਬ ਜੀ ਕਹਿੰਦੇ ਧਰਤੀ ਦਾ ਤਾਂ ਇਹਦੇ ਨਾਲ ਕੋਈ ਲਾਗਾ ਦਿੱਤੇ ਨਹੀਂ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਬ੍ਰਾਹਮਣਾਂ ਨੂੰ, ਕਹਿੰਦੇ ਤੁਹਾਡਾ ਬਹੁਤ ਵੱਡਾ ਇਹ ਭਰਮ ਹੈ। ਕਾਂਸੀ ਦੇ ਵਿੱਚ ਪੜ੍ਹਾਈ ਜ਼ਰੂਰ ਹੈ, ਜੋਤਿਸ਼ ਵਿੱਦਿਆ ਸਿਖਾਈ ਜਾਂਦੀ ਹੈ, ਚੰਗੀ ਬ੍ਰਹਮ ਦੀ ਵਿੱਦਿਆ ਸਿਖਾਈ ਜਾਂਦੀ ਹੈ, ਉਹ ਅਲੱਗ ਬਾਤ ਰਹਿ ਗਈ। ਪਰ ਗੱਲ ਤੇ ਇਹ ਹੈ ਵੀ ਗੁਰੂ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਮੁਕਤੀ ਤਾਂ ਗੁਰੂ ਨੇ ਦੇਣੀ ਹੈ ਨਾ, ਚਾਹੇ ਉਹ ਗੁਰੂ ਮਗਹਰ ਦੇ ਵਿੱਚ ਹੋਵੇ ਤੇ ਚਾਹੇ ਉਹ ਕਾਂਸੀ ਦੇ ਵਿੱਚ ਹੋਵੇ, ਚਾਹੇ ਗੁਰੂ ਦਾ ਨਾਮ ਹੈ ਜਿਹੜਾ ਮਗਹਰ ਦੀ ਧਰਤੀ ਤੇ ਜਪਿਆ ਜਾਵੇ, ਚਾਹੇ ਕਾਂਸੀ ਦੇ ਵਿੱਚ ਜਪਿਆ ਜਾਵੇ, ਮੁਕਤੀ ਤਾਂ ਗੁਰੂ ਨੇ ਦੇਣੀ ਹੈ ਨਾ, ਪਾਰ ਉਤਾਰਾ ਤਾਂ ਗੁਰੂ ਨੇ ਕਰਨਾ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ, ਤਰਨ ਤਾਰਨ ਹਰ ਨਿਧ ਦੁਖ ਨਾ ਸਕੈ ਵਿਆਪ। ਤੇ ਪਾਤਸ਼ਾਹ ਜੀ ਕਹਿੰਦੇ ਭਾਈ ਉਹ ਵਾਹਿਗੁਰੂ ਦਾ ਜਿਹੜਾ ਨਾਮ ਹੈ ਜਦੋਂ ਜਪਦੇ ਆ ਤਾਂ ਵਾਹਿਗੁਰੂ ਜੀ ਤਰਨ ਰੂਪੀ ਬੇੜੇ ਦੇ ਉੱਪਰ ਚੜ੍ਹਾ ਦਿੰਦੇ ਆ ਨਾਮ ਦਾਨ ਬਖਸ਼ਿਸ਼ ਕਰਕੇ। ਨਾਮ ਦੇ ਨਾਲ ਮਨੁੱਖ ਤਰ ਜਾਂਦਾ ਹੈ, ਸੰਸਾਰ ਰੂਪੀ ਸਮੁੰਦਰ ਦੇ ਵਿੱਚੋਂ, ਭਵਜਲ ਸਮੁੰਦਰ ਦੇ ਵਿੱਚੋਂ ਪਾਰ ਹੋ ਜਾਂਦਾ ਹੈ ਨਾਮ ਰੂਪੀ ਬੇੜੇ ਦੇ ਉੱਪਰ ਚੜ੍ਹ ਕੇ। ਜਿਵੇਂ ਅਸੀਂ ਜਹਾਜ਼ ਦੇ ਵਿੱਚ ਬੈਠਦੇ ਹਾਂ ਤੇ ਉਡਾਰੀ ਮਾਰ ਜਾਂਦੇ ਹਾਂ, ਬਹੁਤ ਦੂਰ ਚਲੇ ਜਾਂਦੇ ਹਾਂ। ਇਵੇਂ ਜਿਵੇਂ ਗੁਰੂ ਪਿਆਰਿਓ ਪ੍ਰਮਾਤਮਾ ਦਾ ਨਾਮ ਰੂਪੀ ਬੇੜਾ ਜਿਹੜਾ ਉਹਦੇ ਉੱਪਰ ਜਦੋਂ ਅਸੀਂ ਚੜ੍ਹ ਜਾਂਦੇ ਹਾਂ ਤਾਂ ਈਹਾਂ ਖਾਟ ਚਲੋ ਹਰ ਲਾਹਾ ਆਗੈ ਬਸਨ ਸਹੇਲਾ। ਇੱਥੇ ਲਾਹਾ ਪ੍ਰਾਪਤ ਕਰਦੇ ਆ ਤੇ ਅੱਗੇ ਫਿਰ ਦਰਗਾਹ ਦੇ ਵਿੱਚ ਸਾਡਾ ਜੀਵਨ ਸੁਹੇਲਾ ਹੋ ਜਾਂਦਾ, ਸੁਖੀ ਹੋ ਜਾਂਦਾ ਹੈ। ਦਰਗਾਹ ਦੇ ਵਿੱਚ ਜਗ੍ਹਾ ਮਿਲ ਜਾਂਦੀ ਹੈ ਸਾਨੂੰ, ਸਵਰਗਾਂ ਦੇ ਵਿੱਚ ਵਾਸਾ ਹੁੰਦਾ ਹੈ। ਤਾਂ ਹੁਣ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਕਬੀਰ ਸਾਹਿਬ ਜੀ ਮਗਹਰ ਦੀ ਧਰਤੀ ਤੇ ਹੀ ਬਿਰਾਜਮਾਨ ਰਹੇ।
ਉਹ ਕਾਂਸੀ ਦੇ ਵਿੱਚ ਨਹੀਂ ਆਏ ਦੁਨੀਆ ਦੇ ਭਰਮ ਨੂੰ ਤੋੜਨ ਦੇ ਵਾਸਤੇ। ਕੋਈ ਗੱਲ ਨਹੀਂ ਭਾਈ, ਅਸੀਂ ਨਰਕਾਂ ਨੂੰ ਚਲੇ ਜਾਵਾਂਗੇ। ਜੇਕਰ ਅਸੀਂ ਪ੍ਰਮਾਤਮਾ ਦਾ ਸਿਮਰਨ ਕਰਦੇ ਹੋਏ ਨਰਕਾਂ ਨੂੰ ਜਾਵਾਂਗੇ ਤਾਂ ਸਾਨੂੰ ਇਹਦੇ ਨਾਲ ਕੋਈ ਘਾਟਾ ਨਹੀਂ ਪੈਂਦਾ। ਤੇ ਦੁਨੀਆ ਦੇ ਲੋਕ ਕਹਿੰਦੇ ਫਿਰ ਮਹਾਰਾਜ ਕਿਉਂ ਨਹੀਂ ਪੈਂਦਾ? ਤੁਸੀਂ ਭਜਨ ਬੰਦਗੀ ਕਰੋਗੇ, ਸੇਵਾ ਸਿਮਰਨ ਕਰੋਗੇ, ਆਪਣਾ ਜੀਵਨ ਦੀਆਂ ਘੜੀਆਂ ਨੂੰ ਕੰਮਾਂ ਕਾਰਾਂ ਦੇ ਵਿੱਚੋਂ ਅਲੱਗ ਕਰੋਗੇ, ਆਪਣੇ ਕੰਮਕਾਰ ਛੱਡੋਗੇ, ਤਾਂ ਸਮਾਂ ਬਰਬਾਦ ਕਰੋਗੇ, ਤੇ ਫਿਰ ਤੁਸੀਂ ਕਹਿੰਦੇ ਆ ਵੀ ਅਸੀਂ ਨਰਕਾਂ ਨੂੰ ਚਲੇ ਜਾਈਏ, ਸਾਨੂੰ ਕੋਈ ਚੱਕਰ ਨਹੀਂ, ਸਾਨੂੰ ਘਾਟਾ ਪੈ ਜੇ। ਕਬੀਰ ਸਾਹਿਬ ਜੀ ਕਹਿੰਦੇ ਸਾਡਾ ਕੰਮ ਹੈ ਪ੍ਰਮਾਤਮਾ ਦਾ ਨਾਮ ਜਪਣਾ, ਅੱਗੇ ਮੁਕਤੀ ਦੀ ਦਾਤ ਦੇਣੀ, ਭਲਾ ਕਰਨਾ, ਸੰਸਾਰ ਸਮੁੰਦਰ ਤੋਂ ਪਾਰ ਕਰਨਾ, ਭਵਜਲ ਸਮੁੰਦਰ ਤੋਂ ਪਾਰ ਕਰਨਾ, ਉਹ ਗੁਰੂ ਨੇ। ਗੁਰੂ ਦੇ ਨਾਮ ਨੂੰ ਲਾਜ ਆ ਨਾ, ਉਹ ਤਾਂ ਹੁਣ ਉਹਨੂੰ ਪਤਾ ਹੈ, ਉਹਨੂੰ ਲਾਂਭਾ ਹੈਗਾ। ਅਸੀਂ ਤਾਂ ਗੁਰੂ ਦਾ ਨਾਮ ਜਪਾਂਗੇ, ਜੇ ਨਾਮ ਜਪਦੇ ਹੋਏ ਅਸੀਂ ਨਰਕਾਂ ਦੇ ਵਿੱਚ ਜਾਵਾਂਗੇ ਫਿਰ ਆਪੇ ਗੁਰੂ ਸਮਝੇ। ਪਰ ਗੱਲ ਤੇ ਇਹ ਹੈ ਭਾਈ ਦੁਨੀਆ ਦੇ ਲੋਕੋ, ਬਿਨ ਹਰ ਭਜਨ ਨਾਹੀ ਛੁਟਕਾਰਾ। ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਛੁਟਕਾਰਾ ਨਹੀਂ, ਇਹ ਤੁਹਾਡਾ ਭਰਮ ਹੈ। ਇਹ ਜਗ੍ਹਾ ਦੇ ਨਾਲ ਕੋਈ ਸੰਬੰਧ ਨਹੀਂ ਹੈ ਨਰਕਾਂ ਦਾ ਜਾਂ ਸਵਰਗਾਂ ਦਾ। ਸੰਬੰਧ ਤੇ ਭਾਈ ਸਾਡੇ ਗੁਣਾਂ ਔਗਣਾਂ ਦੇ ਨਾਲ ਹੈ। ਸਾਡੇ ਅੰਦਰ ਔਗਣ ਹੋਣਗੇ, ਗੁਣ ਕੋਈ ਨਹੀਂ, ਤਾਂ ਫਿਰ ਗੁਰੂ ਪਿਆਰਿਓ ਕਿਸੇ ਨੇ ਵੀ ਸਾਨੂੰ ਚੰਗਾ ਨਹੀਂ ਕਹਿਣਾ। ਦਰਗਾਹ ਦੇ ਵਿੱਚ ਕਿਵੇਂ ਕਿਹਾ ਜਾਵੇਗਾ? ਸਾਡੇ ਅੰਦਰ ਗੁਣ ਹੋਣਗੇ, ਗੁਰੂ ਦੀ ਕਿਰਪਾ ਵਰਤੀ ਹੋਵੇਗੀ, ਸਤ ਸੰਗਤ ਦਾ ਲਾਹਾ ਪ੍ਰਾਪਤ ਕਰਦੇ ਰਹਿੰਦੇ ਹੋਵਾਂਗੇ, ਤਾਂ ਸਭ ਦੁਨੀਆ ਦੇ ਲੋਕ ਸਾਨੂੰ ਚੰਗਾ ਕਹਿਣਗੇ ਤੇ ਦਰਗਾਹ ਦੇ ਵਿੱਚ ਵੀ ਸਾਨੂੰ ਚੰਗਾ ਆਖਿਆ ਜਾਵੇਗਾ। ਆਓ ਬੈਠ ਆਦਰ ਸੁਭ ਦੇਉ, ਸਾਨੂੰ ਜੀ ਆਇਆਂ ਆਖਿਆ ਜਾਵੇਗਾ। ਤਾਂ ਹੁਣ ਐਵੇਂ ਜਿਵੇਂ ਦਮਦਮਾ ਸਾਹਿਬ ਦੀ ਧਰਤੀ ਹੈ ਜਿਹੜੀ ਗੁਰੂ ਕੀ ਕਾਂਸੀ, ਪਾਤਸ਼ਾਹ ਜੀ ਕਹਿੰਦੇ ਭਾਈ ਉਹ ਦੁਨੀਆ ਦਾ ਭਰਮ ਸੀ ਵੀ ਕਾਂਸੀ ਦੇ ਵਿੱਚ ਜੇ ਕੋਈ ਮਰ ਜਾਵੇ ਤਾਂ ਉਹ ਸਵਰਗਾਂ ਨੂੰ ਜਾਂਦਾ ਤੇ ਉੱਥੇ ਵਿੱਦਿਆ ਦੀ ਦਾਤ, ਜਿਹੜਾ ਕਾਂਸੀ ਤੋਂ ਪੜ੍ਹ ਕੇ ਆਉਂਦਾ ਤੇ ਉਹਨੂੰ ਬ੍ਰਹਮ ਗਿਆਨ ਸਮਝਦੇ ਆ। ਜਿਹੜਾ ਹੁਣ ਇੱਥੇ ਗੁਰੂ ਕੀ ਕਾਂਸੀ ਦਮਦਮਾ ਸਾਹਿਬ ਵਿਖੇ ਵਿੱਦਿਆ ਪੜ੍ਹੇਗਾ ਨਾ, ਉਹ ਬਹੁਤ ਵੱਡਾ ਵਿਦਵਾਨ ਹੋਵੇਗਾ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਉਹਦੇ ਉੱਪਰ ਸਦਾ ਹੀ ਕਿਰਪਾ ਵਰਤੇਗੀ। ਚੰਗੇ ਚੰਗੇ ਵਿਦਵਾਨ ਇੱਥੇ ਪੈਦਾ ਹੋਣਗੇ, ਦਮਦਮੀ ਟਕਸਾਲ ਪੈਦਾ ਹੋਵੇਗੀ। ਬਾਬਾ ਦੀਪ ਸਿੰਘ ਵਰਗਿਆਂ ਨੇ ਦਮਦਮੀ ਟਕਸਾਲ ਦੀ ਸ਼ੁਰੂਆਤ ਕੀਤੀ ਤੇ ਗੁਰੂ ਦੀ ਕਿਰਪਾ ਵਰਤ ਰਹੀ ਹੈ। ਤਾਂ ਹੁਣ ਰਹੋ ਵਿਚਾਰ ਭਾਈ ਡੱਲੇ ਦਾ ਪ੍ਰੇਮ ਹੈ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਨਾਲ, ਬੜੇ ਪ੍ਰੇਮ ਦੇ ਨਾਲ, ਉਤਸ਼ਾਹ ਦੇ ਨਾਲ ਸੇਵਾ ਕਰਦਾ ਹੈ ਸਤਿਗੁਰਾਂ ਦੀ। ਤਾਂ ਹੁਣ ਸਤਿਗੁਰਾਂ ਨੂੰ ਬੇਨਤੀ ਕੀਤੀ ਭਾਈ ਡੱਲੇ ਚੌਧਰੀ ਨੇ। ਡੱਲਾ ਚੌਧਰੀ ਕਹਿੰਦਾ, ਪਾਤਸ਼ਾਹ ਜੀਓ, ਮੇਰੀ ਤੁਹਾਡੇ ਚਰਨਾਂ ਦੇ ਵਿੱਚ ਇੱਕ ਬੇਨਤੀ ਹੈ। ਪਾਤਸ਼ਾਹ ਜੀ ਕਹਿੰਦੇ, ਇੱਕ ਬੇਨਤੀ ਕੀ, ਚਾਹੇ ਸੌ ਕਰ, ਦੱਸ ਕੀ ਚਾਹੀਦਾ? ਡੱਲਾ ਚੌਧਰੀ ਕਹਿੰਦਾ, ਪਾਤਸ਼ਾਹ ਜੀਓ, ਤੁਸੀਂ ਏਦਾਂ ਕਰੋ, ਮੇਰੇ ਸਿਰ ਤੇ ਮਿਹਰਾਂ ਦਾ ਹੱਥ ਰੱਖੋ, ਮੈਂ ਜਦੋਂ ਸੰਸਾਰ ਤੋਂ ਜਾਵਾਂ ਤੇ ਮੈਨੂੰ ਦਰਗਾਹ ਦੇ ਵਿੱਚ ਥੋੜ੍ਹੀ ਜਿਹੀ ਪੀੜ੍ਹੀ ਜਿੰਨੀ ਜਗ੍ਹਾ ਮਿਲ ਜਾਵੇ, ਬਸ ਮੈਂ ਉਹਦੇ ਵਿੱਚ ਹੀ ਮੈਂ ਸਾਰ ਲਵਾਂਗਾ। ਤੇ ਪਾਤਸ਼ਾਹ ਜੀ ਹੱਸ ਕੇ ਕਹਿੰਦੇ, ਭਾਈ ਡੱਲਿਆ, ਬਸ ਪੀੜ੍ਹੀ ਜਿੰਨੀ ਜਗ੍ਹਾ ਚਾਹੀਦੀ ਹੈ, ਇਸ ਤੋਂ ਵੱਧ ਨਹੀਂ ਚਾਹੀਦੀ। ਭਾਈ ਦਾਨ ਸਿੰਘ ਨੇ ਵੀ ਸਤਿਗੁਰਾਂ ਨੂੰ ਆਖਿਆ ਸੀਗਾ ਕਿ ਦਰਗਾਹ ਦੇ ਵਿੱਚ ਜਗ੍ਹਾ ਮਿਲ ਜਾਵੇ, ਤੇ ਸਤਿਗੁਰਾਂ ਨੇ ਉਹਨੂੰ ਵੀ ਇਹੀ ਸਵਾਲ ਕਰਿਆ ਸੀ, ਕਹਿੰਦੇ ਭਾਈ ਦਾਨ ਸਿਆਂ ਅੰਮ੍ਰਿਤ ਛਕ ਗੁਰੂ ਵਾਲਾ ਬਣ। ਤਾਂ ਭਾਈ ਦਾਨ ਸਿੰਘ ਨੇ ਕੀ ਆਖਿਆ ਸੀਗਾ? ਕਹਿੰਦਾ ਮਹਾਰਾਜ ਮੇਰਾ ਦਾੜਾ ਬੜਾ ਲੰਬਾ ਹੈ, ਦਾੜਾ ਰੱਖਿਆ ਹੋਇਆ ਤੇ ਠੀਕ ਹੈ। ਮੈਂ ਪਾਤਸ਼ਾਹ ਜੀ ਕਹਿੰਦੇ ਜੇ ਅੰਮ੍ਰਿਤ ਛਕਿਆ ਹੋਵੇਗਾ ਭਾਈ ਦਾਨ ਸਿਆਂ ਤੇ ਕੇਸ ਦਾੜ੍ਹੀ ਰੱਖੇ ਹੋਣਗੇ, ਕੇਸ ਗੁਰੂ ਦੀ ਮੋਹਰ ਹੈ, ਅਸੀਂ ਕੇਸਾਂ ਤੋਂ ਫੜ ਕੇ ਜੇ ਨਰਕਾਂ ਦੇ ਵਿੱਚ ਵੀ ਜਾਂਦਾ ਹੋਊਗਾ ਸਿੱਖ ਤੇ ਬਾਹਰ ਕੱਢ ਲਵਾਂਗੇ। ਤੇ ਫਿਰ ਉਦੋਂ ਦਾਨ ਸਿੰਘ ਕਹਿੰਦਾ, ਮਹਾਰਾਜ ਫਿਰ ਮੇਰੇ ਤਾਂ ਕੇਸ ਹੀ ਇਹ ਨਹੀਂ ਕਿ ਸਿਰ ਤੇ। ਹੱਸ ਕੇ ਕਹਿੰਦਾ, ਮਹਾਰਾਜ ਮੇਰਾ ਦਾੜਾ ਜ਼ਰੂਰ ਹੈ, ਚਲੋ ਮੇਰਾ ਦਾੜਾ ਫੜ ਕੇ ਬਾਹਰ ਕੱਢ ਲਿਓ। ਮਹਾਰਾਜ ਕਹਿੰਦੇ ਨਹੀਂ ਭਾਈ, ਹੱਸੇ ਵੀ ਸਤਿਗੁਰੂ ਜੀ, ਇਹ ਗੱਲ ਮਜ਼ਾਕ ਦੀ ਨਹੀਂ ਭਾਈ, ਜਿਹੜਾ ਗੁਰੂ ਵਾਲਾ ਬਣੂਗਾ ਉਹਨੂੰ ਮੁਕਤੀ ਦੀ ਦਾਤ ਮਿਲੇਗੀ, ਅੰਮ੍ਰਿਤ ਜ਼ਰੂਰ ਛਕੋ। ਤਾਂ ਫਿਰ ਗੁਰੂ ਪਿਆਰਿਓ, ਇਵੇਂ ਜਿਵੇਂ ਭਾਈ ਡੱਲੇ ਨੂੰ ਸਤਿਗੁਰਾਂ ਨੇ ਆਖਿਆ, ਭਾਈ ਡੱਲਿਆ ਅੰਮ੍ਰਿਤ ਛਕ ਲਾ, ਤੂੰ ਪੀੜ੍ਹੀ ਜਿੰਨੀ ਜਗ੍ਹਾ ਦੀ ਗੱਲ ਕਰਦਾ, ਤੈਨੂੰ ਤਾਂ ਜਗ੍ਹਾ ਹੀ ਬਹੁਤ ਮਿਲ ਜਾਵੇਗੀ, ਸਾਰੀ ਜਗ੍ਹਾ ਹੀ ਤੇਰੀ ਹੈ। ਪਾਤਸ਼ਾਹ ਜੀ ਉਹ ਛਕਿਆ ਵਾ ਤਾਂ ਹੈਗਾ ਅੰਮ੍ਰਿਤ ਮੇਰਾ। ਤੇ ਪਾਤਸ਼ਾਹ ਜੀ ਕਹਿੰਦੇ ਕਦੋਂ ਛਕੇਗਾ? ਕਹਿੰਦਾ ਮਹਾਰਾਜ ਕੜਾਹ ਪ੍ਰਸ਼ਾਦ ਜਿਹੜਾ ਛਕਦੇ ਆ ਤੇ ਉਹ ਉਹ ਅੰਮ੍ਰਿਤ ਹੀ ਹੈਗਾ।
ਪਾਤਸ਼ਾਹ ਜੀ ਕਹਿੰਦੇ ਨਹੀਂ ਭਾਈ, ਉਹ ਨਹੀਂ ਹੈ ਇਸ ਤਰ੍ਹਾਂ। ਮਹਾਰਾਜ ਤੁਹਾਡੀ ਜੋ ਕਿਰਪਾਨ ਭੇਟਾ ਹੁੰਦੀ ਹੈ ਪ੍ਰਸ਼ਾਦ ਨੂੰ, ਤੁਸੀਂ ਭੋਗ ਲਾਉਂਦੇ ਹੋ, ਤਾਂ ਪਾਤਸ਼ਾਹ ਜੀ ਉਹ ਉਹ ਪ੍ਰਸ਼ਾਦ ਹੈ, ਤੁਹਾਡੀ ਕਿਰਪਾ ਹੈਗੀ, ਅੰਮ੍ਰਿਤ ਆਓ ਅੰਮ੍ਰਿਤ ਬਣ ਜਾਂਦਾ ਹੈਗਾ। ਤੇ ਮਹਾਰਾਜ ਰੋਜ਼ ਹੀ ਛਕਦੇ ਆ। ਡੱਲੇ ਚੌਧਰੀ ਨੂੰ ਆਖਿਆ ਸਤਿਗੁਰਾਂ ਨੇ, ਕਹਿੰਦੇ ਭਾਈ ਡੱਲਿਆ ਸਾਨੂੰ ਇਹ ਚੰਗਾ ਲੱਗਦਾ ਜੇ ਤੂੰ ਅੰਮ੍ਰਿਤ ਛਕੇ। ਉਹ ਵੀ ਤੇਰੀ ਗੱਲ ਠੀਕ ਆ ਵੀ ਜਿਹੜਾ ਪਾਵਨ ਪਵਿੱਤਰ ਕੜਾਹ ਪ੍ਰਸ਼ਾਦ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਵਰਤਦੀ ਹੈ, ਭੋਗ ਲੱਗਦਾ, ਕਿਰਪਾਨ ਭੇਟਾ ਹੁੰਦੀ ਹੈ। ਤੇ ਪਰ ਗੱਲ ਇਹ ਵੀ ਤੂੰ ਅੰਮ੍ਰਿਤ ਵੀ ਛਕ, ਗੁਰੂ ਵਾਲਾ ਬਣ। ਤੇ ਸਤਿਗੁਰਾਂ ਨੂੰ ਫਿਰ ਹੁਣ ਨਮਸਕਾਰ ਕਰਕੇ ਆਖਦਾ ਹੈ, ਜੇ ਪਾਤਸ਼ਾਹ ਜੀ ਉਹ ਤੁਹਾਨੂੰ ਇਹ ਗੱਲ ਚੰਗੀ ਲੱਗਦੀ ਹੈ ਤਾਂ ਕੋਈ ਗੱਲ ਨਹੀਂ, ਮੈਂ ਅੰਮ੍ਰਿਤ ਵੀ ਛਕ ਲੈਣਾ ਤੇ ਕਿਰਪਾ ਕਰੋ। ਤੇ ਫਿਰ ਗੁਰੂ ਪਿਆਰੂ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ ਤੇ ਫਿਰ ਨਾਲ ਭਾਈ ਡੱਲੇ ਨੇ ਵੀ ਅੰਮ੍ਰਿਤ ਛਕਿਆ, ਲੱਖਾਂ ਸਿੱਖ ਸੰਗਤਾਂ ਨੇ ਵੀ ਛਕਿਆ। ਭਾਈ ਡੱਲੇ ਤੋਂ ਭਾਈ ਡੱਲ ਸਿੰਘ ਸਤਿਗੁਰਾਂ ਨੇ ਨਾਮ ਰੱਖਿਆ। ਸਤਿਗੁਰੂ ਜੀ ਕਹਿੰਦੇ ਹੁਣ ਭਾਈ ਤੈਨੂੰ ਦਰਗਾਹ ਦੇ ਵਿੱਚ ਸਾਰੀ ਜਗ੍ਹਾ ਮਿਲ ਜਾਵੇਗੀ। ਤੇ ਨਾਲ ਸਤਿਗੁਰਾਂ ਨੇ ਇਹ ਵੀ ਆਖਿਆ, ਭਾਈ ਡੱਲਿਆ ਜਿਹੜਾ ਗੁਰੂ ਵਾਲਾ ਨਹੀਂ ਬਣਦਾ ਉਹਨੂੰ ਅਸੀਂ ਸੂਈ ਦੇ ਨਖਾਰੇ ਜਿੰਨੀ ਵੀ ਜਗ੍ਹਾ ਨਹੀਂ ਦਿੰਦੇ ਦਰਗਾਹ ਦੇ ਵਿੱਚ। ਪਰ ਗੱਲ ਇਹ ਹੈ ਵੀ ਜਿਹੜਾ ਗੁਰੂ ਵਾਲਾ ਬਣ ਜਾਂਦਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹ ਸਾਥੋਂ ਜੋ ਮਰਜ਼ੀ ਮੰਗ ਲਵੇ। ਹੁਣ ਗੱਲ ਤੇ ਇਹ ਵੀ ਸਤਿਗੁਰਾਂ ਦਾ ਕਿਹੜਾ ਕੋਈ ਨਿੱਜੀ ਅੰਮ੍ਰਿਤ ਹੈ ਇਹ ਵੀ ਭਾਈ ਮੇਰੀ ਹੁਣ ਵੋਟ ਵਧੀ। ਸਤਿਗੁਰੂ ਜੀ ਕਹਿੰਦੇ ਭਾਈ ਅੰਮ੍ਰਿਤ ਛਕੇਗਾ ਤਾਂ ਭਲਾ ਹੋਵੇਗਾ, ਤੁਹਾਡਾ ਜੀਵਨ ਸੋਹਣਾ ਬਣੇਗਾ, ਤੇ ਜਦੋਂ ਜੀਵਨ ਸੋਹਣਾ ਹੋਊਗਾ ਤਾਂ ਆਪਣੇ ਆਪ ਹੀ ਜਗ੍ਹਾ ਮਿਲ ਜਾਣੀ ਹੈ। ਸਤਿਗੁਰਾਂ ਨੇ ਸਾਨੂੰ ਜੀਵਨ ਨੂੰ ਸੋਹਣਾ ਬਣਾਉਣ ਵਾਸਤੇ ਸਾਨੂੰ ਇਹ ਮਾਰਗ ਦੱਸਿਆ ਹੈ ਵੀ ਤੁਹਾਡਾ ਭਾਈ ਮਨੁੱਖਾ ਜਨਮ ਜੇ ਤੁਹਾਨੂੰ ਮਿਲਿਆ ਹੈਗਾ ਤਾਂ ਸਫਲਾ ਹੋ ਜਾਵੇਗਾ, ਤੁਹਾਡਾ ਆਉਣਾ ਇੱਥੇ ਸਫਲਾ ਹੋ ਜਾਵੇਗਾ ਦੁਨੀਆ ਤੇ। ਇਹ ਤਾਂ ਸਤਿਗੁਰਾਂ ਨੇ ਆਖਿਆ ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ। ਇਹ ਮਾਰਗ ਸਾਨੂੰ ਦੱਸਿਆ। ਤਾਂ ਹੁਣ ਗੁਰੂ ਪਿਆਰਿਓ ਗੱਲ ਤੇ ਇਹ ਹੈ ਵੀ ਹੁਣ ਮੈਂ ਪਹਿਲਾਂ ਵੀ ਬੇਨਤੀ ਕਰਦਾ ਹੁੰਦਾ, ਚਾਹੇ ਉਹ ਕੋਈ ਵੀ ਹੋਇਆ, ਅੰਮ੍ਰਿਤ ਉਦੋਂ ਛਕੋ ਜਦੋਂ ਤੁਹਾਡਾ ਮਨ ਹੈ, ਗਿਣਤੀ ਕੋਈ ਨਹੀਂ ਕਰਨੀ। ਜੇ ਅਸੀਂ ਗਿਣਤੀ ਕਰਨ ਦੇ ਵਿੱਚ ਆ ਜਾਂਦੇ ਹਾਂ ਤਾਂ ਅਸੀਂ ਵੀ ਓਨੇ ਹੀ ਤਨਖਾਹਦਾਰ ਹੋ ਜਾਂਦੇ ਹਾਂ ਜਿਹੜੇ ਅਸੀਂ ਕਿਸੇ ਨੂੰ ਧੱਕੇ ਦੇ ਨਾਲ ਕਹਿੰਦੇ ਵੀ ਛਕੋ।
ਅਸੀਂ ਪ੍ਰਚਾਰ ਕਰ ਸਕਦੇ ਹਾਂ, ਅਸੀਂ ਪਿਆਰ ਨਾਲ ਕਹਿ ਸਕਦੇ ਹਾਂ ਵੀ ਭਾਈ ਛਕੋ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਦੇ ਬਚਨਾਂ ਨੂੰ ਸੁਣੋ, ਕਥਾ ਵਿਚਾਰ ਸੁਣੋ, ਗੁਰੂ ਦੇ ਇਤਿਹਾਸ ਨੂੰ ਸੁਣੋ, ਗੁਰੂ ਦੇ ਗੁਣਾਂ ਨੂੰ ਧਾਰਨ ਕਰੋ। ਫੇਰ ਗੁਰੂ ਪਿਆਰਿਓ ਹੌਲੀ ਹੌਲੀ ਜਦੋਂ ਮਨੁੱਖ ਜੁੜਦਾ ਹੈ, ਜੁੜਦਾ ਜੁੜਦਾ ਹੌਲੀ ਹੌਲੀ ਉਹ ਆਪਣੇ ਮੁਖ ਤੋਂ ਇਹ ਗੱਲ ਆਖੇ ਵੀ ਮੈਂ ਅੰਮ੍ਰਿਤ ਛਕਣਾ ਤੇ ਗੁਰੂ ਵਾਲਾ ਮੈਨੂੰ ਬਣਾਉਣਾ ਕਰੋ, ਫੇਰ ਤਾਂ ਬਣੀ ਨਾ ਗੱਲ। ਤੇ ਅਸੀਂ ਹੁਣ ਜੇ ਧੱਕੇ ਦੇ ਨਾਲ ਹੀ ਕਹੀ ਜਾਈਏ, ਕੱਲਾ ਅੰਮ੍ਰਿਤ ਦੀ ਗੱਲ ਨਹੀਂ ਇੱਥੇ, ਕੰਮ ਕੋਈ ਵੀ ਹੈ, ਕਿਸੇ ਨੂੰ ਅਸੀਂ ਧੱਕੇ ਦੇ ਨਾਲ ਕੋਈ ਕੰਮ ਕਹੀਏ ਤਾਂ ਗੁਰੂ ਪਿਆਰਿਓ ਕੰਮ ਤਾਂ ਉਹ ਹੋ ਜਾਵੇਗਾ, ਪਰ ਉੱਥੇ ਪਾਤਸ਼ਾਹ ਜੀ ਕਹਿੰਦੇ ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਕਹਿੰਦੇ ਉਹ ਤਾਂ ਬੱਧਾ ਚੱਟੀ ਹੋ ਗਈ, ਉਹ ਤਾਂ ਫਾਹਾ ਵੱਢਣ ਵਾਲਾ ਕੰਮ ਹੋ ਗਿਆ, ਤੇਰੇ ਕਹਿਣ ਤੇ ਉਹ ਬੰਦੇ ਨੇ ਕੰਮ ਕਰ ਦਿੱਤਾ, ਹੋ ਗਿਆ, ਪਰ ਉਹਨੇ ਮਨ ਕਰਕੇ ਨਹੀਂ ਕਰਿਆ, ਤੇਰੇ ਕਹਿਣ ਤੇ ਫਾਹਾ ਵੱਢਤਾ ਵੀ ਚੱਲ ਕੋਈ ਗੱਲ ਨਹੀਂ ਕਰ ਲੈਂਦੇ ਹਾਂ। ਤੇ ਫਿਰ ਕੀ ਹੈ, ਉਹ ਕੰਮ ਨਾ ਕੀਤਿਆਂ ਵਰਗਾ, ਫਿਰ ਕੰਮ ਕਰਿਆ ਵੀ ਹੈ ਤੇ ਨਾ ਕੀਤਿਆਂ ਵਰਗਾ ਹੈ। ਅੰਮ੍ਰਿਤ ਛਕਿਆ ਵੀ ਹੈ ਕਿਸੇ ਦੇ ਧੱਕੇ ਦੇ ਨਾਲ ਕਹਿਣ ਤੇ, ਤੇ ਕੱਲ੍ਹ ਨੂੰ ਰਹਿਤ ਕਰ ਦਿੱਤੀ, ਪਰ ਉਹ ਨਾ ਛਕਿਆ ਵਰਗਾ, ਜਦੋਂ ਰਹਿਤ ਹੀ ਨਹੀਂ ਰੱਖਣੀ। ਰਹਿਤ ਮਨੁੱਖ ਉਦੋਂ ਰੱਖਦਾ ਗੁਰੂ ਪਿਆਰਿਓ ਜਦੋਂ ਉਹਦਾ ਆਪਣਾ ਅੰਦਰਲਾ ਮਨ ਹੈ। ਬੱਚੀ ਦਾ ਸ਼ਾਦੀ ਕਰਨੀ ਹੈ ਇਸ ਲੜਕੀ ਦੀ, ਜੇ ਹੁਣ ਬੱਚੀ ਨੂੰ ਉਮਰ ਤੋਂ ਪਹਿਲੇ ਕਹਿ ਦਈਏ ਭਾਈ ਵਿਆਹ ਕਰ ਦੋ, ਆਪਣਾ ਲੜਕਾ ਦਾ ਕੋਈ ਬੱਚਾ ਉਹਨੂੰ ਕਹਿ ਦੇਵੋ, ਜਾਂ ਕੋਈ ਹੋਰ ਵਿਦੇਸ਼ ਜਾਂਦੇ ਆ ਸਾਡੇ ਬੱਚੇ, ਬੱਚਾ ਵਿਦੇਸ਼ ਜਾਣਾ ਨਹੀਂ ਚਾਹੁੰਦਾ ਤੇ ਅਸੀਂ ਕਹਿ ਦਈਏ ਧੱਕੇ ਦੇ ਨਾਲ ਤੂੰ ਜਾ, ਤੂੰ ਜਾ ਕੇ ਕਮਾਈ ਕਰ, ਤੇ ਫਿਰ ਚੰਗੀ ਗੱਲ ਤਾਂ ਨਹੀਂ ਨਾ ਹੈ। ਇਸ ਕਰਕੇ ਜਿੰਨੇ ਹੋਰ ਕੰਮ ਹੈ ਉਹਨਾਂ ਕੰਮਾਂ ਦੇ ਮੁਤਾਬਕ ਹੀ ਗੁਰੂ ਪਿਆਰਿਓ ਅੰਮ੍ਰਿਤ ਹੈ ਗੁਰੂ ਦਾ। ਅੰਮ੍ਰਿਤ ਛਕਣਾ ਜ਼ਰੂਰੀ ਹੈ, ਪਰ ਛਕਾਓ ਉਦੋਂ ਜਦੋਂ ਕੋਈ ਅਗਲਾ ਆਪ ਕਹਿੰਦਾ ਹੈ। ਉਪਦੇਸ਼ ਜ਼ਰੂਰ ਦਿਓ, ਸਮਝਾਓ ਹੌਲੀ ਹੌਲੀ। ਗੁਰੂ ਪਿਆਰਿਓ ਫਿਰ ਕਹਿੰਦੇ ਹੁੰਦੇ ਆ ਗੱਡੀ ਲਾਈਨ ਤੇ ਇੱਕੇ ਦਮ ਨਹੀਂ ਚੜ੍ਹਦੀ ਹੁੰਦੀ, ਹੌਲੀ ਹੌਲੀ ਚੜ੍ਹਦੀ ਹੁੰਦੀ ਹੈ। ਇਸ ਕਰਕੇ ਸਤਿਗੁਰੂ ਜੀ ਦੀ ਕਿਰਪਾ ਵਰਤੀ। ਦੱਲੇ ਚੌਧਰੀ ਨੇ ਇਕੱਤੀ ਸਾਲ ਗੁਰੂ ਦਸ਼ਮੇਸ਼ ਪਿਤਾ ਜੀ ਦੇ ਆਉਣ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਜਦੋਂ ਬਚਨ ਕੀਤੇ ਸਨ ਵੀ ਇੱਥੇ ਪ੍ਰਤਾਪੀ ਅਗੰਮੀ ਪੁਰਸ਼ ਆਵੇਗਾ, ਇਸ ਥੜੇ ਤੇ ਬਿਰਾਜਮਾਨ ਹੋਵੇਗਾ। ਉਦੋਂ ਤੋਂ ਲੈ ਕੇ ਇਕੱਤੀ ਸਾਲ ਭਾਈ ਡੱਲਾ ਚੌਧਰੀ ਗੁਰੂ ਦੇ ਬਚਨਾਂ ਦੇ ਨਾਲ ਜੁੜਿਆ ਰਿਹਾ, ਗੁਰੂ ਘਰ ਦੇ ਨਾਲ ਜੁੜਿਆ ਰਿਹਾ, ਸੇਵਾ ਦੇ ਨਾਲ ਇਕੱਤੀ ਸਾਲ ਜੁੜਿਆ। ਇਕੱਤੀ ਸਾਲਾਂ ਬਾਅਦ ਜਾ ਕੇ ਉਹ ਉਡੀਕ ਪੂਰੀ ਹੋਈ ਤੇ ਫਿਰ ਰੱਜ ਕੇ ਸੇਵਾ ਨੌ ਮਹੀਨੇ ਸਤਿਗੁਰਾਂ ਦੀ ਫੇਰ ਕੀਤੀ। ਤੇ ਫਿਰ ਗੁਰੂ ਪਿਆਰਿਓ ਨੌ ਮਹੀਨੇ ਸੇਵਾ ਕਰਕੇ ਤੇ ਫੇਰ ਅੰਮ੍ਰਿਤ ਛਕਿਆ, ਮਨ ਬਣਿਆ ਤੇ ਫਿਰ ਗੁਰੂ ਪਿਆਰੋ ਡੱਲ ਸਿੰਘ ਬਣਿਆ। ਅਸੀਂ ਕਹਿੰਦੇ ਹਾਂ ਵੀ ਕੱਲ੍ਹ ਸ਼ਰਾਬ ਛੱਡੀ ਹੈ, ਅੱਜ ਗਾਤਰਾ ਪਾ ਲਵੇ। ਚਲੋ ਜੀ, ਇਸ ਕਰਕੇ ਨਹੀਂ ਪਾਈ। ਇੱਕ ਬੱਚੀ ਆ ਗਈ ਪਿੱਛੋਂ, ਵਿਆਹ ਕੇ ਲੈ ਕੇ ਆਂਦੀ ਆ, ਪਰਿਵਾਰ ਉਹਦਾ ਉੱਦਾਂ ਦਾ, ਉਹਨੂੰ ਵਿਆਹ ਲਿਆਏ। ਲਓ ਜੀ ਅੰਮ੍ਰਿਤ ਛਕਾਉਣਾ, ਉਹਨੂੰ ਵਿਚਾਰੇ ਨੂੰ ਪਤਾ ਕੋਈ ਨਹੀਂ ਹੈ। ਚਲੋ ਜੀ, ਉਹ ਰਹਿਤ ਰੱਖ ਨਹੀਂ ਰਹੀ, ਕਿਉਂਕਿ ਰਹਿਤ ਰੱਖਣ ਵਾਸਤੇ ਸਾਨੂੰ ਪਹਿਲਾਂ ਸਕੂਲ ਜਾਣਾ ਪਊਗਾ ਵਕੀਲ ਬਣਨ ਦੇ ਵਾਸਤੇ, ਪਹਿਲਾਂ ਗੁਰੂ ਦੀ ਸੰਗਤ ਕਰਨੀ ਪਊਗੀ, ਗੁਰੂ ਦੀ ਸਿੱਖਿਆ ਲੈਣੀ ਪਊਗੀ। ਹੌਲੀ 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 ਫਿਰ ਮਨ ਬਣਦਾ, ਫਿਰ ਗੁਰੂ ਦੀ ਕਿਰਪਾ ਵਰਤਦੀ ਹੈ। ਫਿਰ ਗੁਰੂ ਪਿਆਰਿਓ ਕਦੇ ਵੀ ਨਹੀਂ ਹੋ ਸਕਦਾ ਅਸੀਂ ਰਹਿਤ ਤੋਂ ਬਾਹਰ ਜਾਵਾਂਗੇ। ਤਾਂ ਫਿਰ ਡੱਲੇ ਚੌਧਰੀ ਨੂੰ ਸਤਿਗੁਰੂ ਜੀ ਕਹਿੰਦੇ ਹੁਣ ਭਾਈ ਖੁਸ਼ ਹੈ, ਤੂੰ ਆਪਣੇ ਮਨ ਦੇ ਨਾਲ ਛਕਿਆ? ਹਾਂ ਮਹਾਰਾਜ, ਮੈਂ ਆਪਣੇ ਮਨ ਦੇ ਨਾਲ ਅੰਮ੍ਰਿਤ ਛਕਿਆ ਹੈਗਾ। ਰਹਿਤ ਰੱਖੇਗਾ? ਹਾਂ ਮਹਾਰਾਜ, ਰੱਖੂੰਗਾ ਮੈਂ। ਪਾਤਸ਼ਾਹ ਜੀ ਕਹਿੰਦੇ ਫਿਰ ਮੰਗ ਕੀ ਮੰਗਦਾ ਮੈਂ? ਪਾਤਸ਼ਾਹ ਜੀ ਮੰਗ ਬਸ ਇਹੋ ਹੀ ਹੈਗੀ, ਸਾਡੇ ਇੱਥੇ ਮੀਂਹ ਨਹੀਂ ਪੈਂਦਾ ਮਾਲਵੇ ਦੇ ਵਿੱਚ, ਤੁਸੀਂ ਕਿਰਪਾ ਕਰ ਦਿਓ ਮੀਂਹ ਪੈ ਜਾਵੇ। ਮਹਾਰਾਜ ਕਹਿੰਦੇ ਤੂੰ ਦੂਜਿਆਂ ਦੀ ਗੱਲ ਛੱਡ, ਤੂੰ ਆਪਣੇ ਲਈ ਮੰਗ ਕੀ ਮੰਗਦਾ? ਡੱਲਾ ਚੌਧਰੀ ਕਹਿੰਦਾ ਮਹਾਰਾਜ ਮੈਥੋਂ ਬਸ ਆਪਣੇ ਲਈ ਤਾਂ ਕੁਛ ਨਹੀਂ ਮੰਗਿਆ ਜਾਂਦਾ, ਮੈਥੋਂ ਸਾਰਿਆਂ ਦੇ ਲਈ ਸਭ ਕੁਝ ਮੰਗਿਆ ਜਾਂਦਾ। ਤੁਸੀਂ ਐਂ ਕਰੋ, ਸਾਰੇ ਹੀ ਕਾਇਨਾਤ ਆ ਜਿਹੜੀ ਸਾਰਿਆਂ ਵਾਸਤੇ ਭਲੇ ਦੀ ਬਾਤ ਹੈ, ਇੱਥੇ ਮੀਂਹ ਬਹੁਤਾ ਪਵੇ ਤਾਂ ਸਾਰੇ ਜੀਵ ਜੰਤੂ ਜਿੰਨੀ ਵੀ ਹੈ ਸਾਰੀ ਸ੍ਰਿਸ਼ਟੀ ਸੁਖੀ ਰਵੇ, ਬਸ ਮੈਂ ਖੁਸ਼ ਹਾਂ। ਭਾਈ ਡੱਲਿਆ ਗੁਰੂ ਦੀ ਕਿਰਪਾ ਬੜੀ ਵਰਤੀ ਹੈ, ਚੰਗੇ ਗੁਣ ਧਾਰਨ ਕਰੇ ਹੈਗੇ, ਚੰਗੀ ਸੋਚ ਪੈਦਾ ਹੋ ਗਈ। ਤੇ ਫਿਰ ਕਹਿੰਦੇ ਸਤਿਗੁਰਾਂ ਨੇ ਬਚਨ ਕੀਤੇ, ਮਹਾਰਾਜ ਕਹਿੰਦੇ ਚੰਗਾ ਭਾਈ ਫਿਰ ਮੀਂਹ ਪਵੇਗਾ। ਕਹਿੰਦੇ ਪਰ ਲਗਾਤਾਰ ਪੰਜ ਸੱਤ ਦਿਨ ਲਗ ਇੰਨਾ ਕੁ ਮੀਂਹ ਪਿਆ ਗੁਰੂ ਪਿਆਰਿਓ, ਬਹੁਤ ਜ਼ਿਆਦਾ ਮੀਂਹ ਪਿਆ, ਘਾਟਾਂ ਵਾਧਾਂ ਸਾਰੀਆਂ ਪੂਰੀਆਂ ਕਰ ਦਿੱਤੀਆਂ। ਤੇ ਫਿਰ ਪਾਤਸ਼ਾਹ ਜੀ ਨੇ ਇਹ ਵੀ ਬਚਨ ਕਰ ਦਿੱਤੇ, ਭਾਈ ਡੱਲਿਆ ਮੀਂਹ ਵੀ ਪਿਆ ਕਰੇਗਾ ਇੱਥੇ ਤੇ ਫਸਲਾਂ ਵੀ ਬੜੀਆਂ ਹੋਇਆ ਕਰਨਗੀਆਂ।
ਤੇ ਮਾਲਵੇ ਦੇ ਜਿਹੜੇ ਲੋਕ ਆਗੇ ਬੜੇ ਖੁਸ਼ ਹੋਇਆ ਕਰਨਗੇ ਫਸਲਬਾੜੀ ਦੇਖ ਕੇ। ਤੇ ਸਤਿਗੁਰਾਂ ਦੇ ਬਚਨਾਂ ਦੇ ਮੁਤਾਬਕ ਹੀ ਗੁਰੂ ਪਿਆਰੋ ਅੱਜ ਅਸੀਂ ਸੁਖੀ ਜੀਵਨ ਬਤੀਤ ਕਰਦੇ ਹਾਂ, ਚੰਗੀ ਫਸਲਬਾੜੀ ਹੁੰਦੀ ਹੈ ਤੇ ਅਸੀਂ ਖੁਸ਼ ਹੁੰਦੇ ਹਾਂ। ਇਸ ਕਰਕੇ ਸਤਿਗੁਰਾਂ ਦੀ ਕਿਰਪਾ ਵਰਤ ਰਹੀ ਹੈ। ਭਾਈ ਡੱਲੇ ਚੌਧਰੀ ਨੂੰ ਸਤਿਗੁਰਾਂ ਨੇ ਬਖਸ਼ਿਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ। ਲੈ ਭਾਈ ਡੱਲਾ, ਹੁਣ ਸਾਰੀ ਹੀ ਜਗ੍ਹਾ ਤੇਰੀ ਹੈ ਦਰਗਾਹ ਦੇ ਵਿੱਚ, ਹੁਣ ਤੈਨੂੰ ਡਰਨ ਦੀ ਲੋੜ ਨਹੀਂ, ਹੁਣ ਤੇਰੇ ਨਾਲ ਗੁਰੂ ਖੜਾ ਹੈ। ਗੁਰੂ ਤਾਂ ਪਹਿਲਾਂ ਵੀ ਸੀ, ਪਰ ਗੱਲ ਤੇ ਇਹ ਹੈ ਵੀ ਹੁਣ ਤੂੰ ਪੂਰਾ ਗੁਰੂ ਵਾਲਾ ਬਣ ਗਿਆ। ਇਸ ਕਰਕੇ ਸਤਿਗੁਰਾਂ ਦੀ ਕਿਰਪਾ ਵਰਤ ਰਹੀ ਹੈ ਭਾਈ ਡੱਲੇ ਚੌਧਰੀ ਤੇ। ਸਤਿਗੁਰਾਂ ਦੀ ਕਿਰਪਾ ਦੇ ਨਾਲ ਡੱਲਾ ਚੌਧਰੀ ਡੱਲ ਸਿੰਘ ਬਣਿਆ। ਅਸੀਂ ਵੀ ਭਾਈ ਸਿੰਘ ਦਾ ਰੂਪ ਬਣਨਾਗੇ, ਕੌਰ ਦਾ ਰੂਪ ਬਣਨਾਗੇ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਚਰਨਾਂ ਕਮਲਾਂ ਦੇ ਨਾਲ ਜੁੜਨਾ ਕਰੀਏ ਤੇ ਸਤਿਗੁਰਾਂ ਦੀ ਕਿਰਪਾ ਨੂੰ ਪ੍ਰਾਪਤ ਕਰਨਾ ਕਰੀਏ। ਇਹ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਈ।